ਸਾਲ ਬਤੀਤ ਭਏ ਤੋ ਲਗੇ ਤਬ ਕਾਨ ਚਰਾਵਨ ਗਾਈ।
12 ਸਾਲ ਬਤੀਤ ਭਏ ਤੋ ਲੱਗੇ ਤਬ ਕਾਨ ਚਰਾਵਨ ਗਾਈ। ਸੁੰਦਰ ਰੂਪ ਬਨਿਓ ਇਹ ਕੋ, ਕਹਿ ਕਹਿ ਇਹ ਤਾਹੇ ਸਰਾਹਤ ਮਾਈ ਪਾਠ ਵੀ ਹੈ। ਲੇਕਿਨ ਦਾਈ ਕਿਉਂ? ਦਾਈ ਇਉਂ ਕਿਹਾ ਹੈ, ਭਗਵਾਨ ਜੀ ਪ੍ਰਗਟ ਤੋਂ ਮਾਤਾ ਦੇਵਕੀ ਦੀ ਕੁੱਖੋਂ ਹੋਏ ਆ ਨਾ। ਦਾਈ ਹੁੰਦੀ ਹੈ ਜਿਹੜੀ ਪਾਲੇ, ਫਿਰ ਆਪੇ ਜਸੋਦਾ ਦਾਈ ਹੋਈ ਹੋਈ। ਸੋ ਦਾਈ ਪਾਠ ਹੀ ਰੱਖ ਲੈਣਾ। ਤੇ
ਸੁੰਦਰ ਰੂਪ ਬਨਿਓ ਇਹ ਕੋ ਕਹਿ ਕਹਿ,
ਕੋ ਤੇ ਵਿਸਰਾਮ।
ਸੁੰਦਰ ਰੂਪ ਬਨਿਓ ਇਹ ਕੋ ਕਹਿ ਕਹਿ ਇਹ ਤਾਹਿ ਸਰਾਹਤ ਦਾਈ। ਗਵਾਲ ਸਮੈ ਬਨ ਬੀਚ ਫਿਰੈ, ਕਬ ਨ ਉਪਮਾ ਤੇ ਕੀ ਲਖ ਪਾਈ। ਕੰਸਹਿ ਕੇ ਬਧ ਕੇ ਹਿਤ ਜਨ ਬਾਲ ਚਮੂ ਭਗਵਾਨ ਬਨਾਈ।
ਨਿਮਿਤ ਕੰਸੈ ਕੇ ਬਧ ਕੇ ਹਿੱਤ ਕੋ।
ਹਾਂਜੀ। ਕੰਸਹਿ ਕੇ ਬਧ ਕੇ ਹਿਤ ਕੋ ਜਨ ਬਾਲ ਚਮੂ ਭਗਵਾਨ ਬਨਾਈ। ਕਬਿਤ। ਕਮਲ ਸੋ ਆਨਨ ਕੁਰੰਗ ਤਾਕੇ ਬਾਕੇ ਨੈਣ, ਕਟ ਸਮ ਕੇਹਰ ਮਰਨਾਲ ਬਾਹ ਐਨ ਹੈ। ਕੋਕਲ ਕੋਕਲ ਸੋ ਕੰਠ ਕੀਰ ਨਾਸਕਾ ਧਨੁਖ ਭਉ ਭਉ ਹੈ।
ਭਉ ਹੈ।
ਬਾਨੀ ਸੁਰ ਸਰ ਜਾਹਿ ਲਾਗੈ ਨਹਿ ਚੈਨ ਹੈ। ਤ੍ਰਿਯਨ ਕੋ ਮੋਹਤ ਫਿਰਤ ਗ੍ਰਾਮ ਆਸ ਪਾਸ, ਬਿਰਹਨ ਕੇ ਦਾਹ ਬੇਕੋ ਜੈਸੇ ਪਤ ਰੈਨ ਹੈ। ਮੰਦ ਮਤ ਲੋਕ ਕਛ ਜਾਣਤ ਨ ਭੇਦ ਜਾ ਕੋ।
ਹਾਂ, ਪੁੰਨ ਮੰਦ ਮਤ, ਪੁੰਨ ਨਹੀਂ ਪਾਠ ਹੈ।
ਨਹੀਂ।
ਪੁੰਨ ਮੰਦ ਮਤ ਲੋਕ ਕਛ ਜਾਣਤ ਨ ਭੇਦ ਜਾ ਕੋ।
ਪੁੰਨ ਲਿਖਣਾ, ਪੁੰਨ ਮੰਦ।
ਹਾਂ, ਪੁੰਨ। ਇੱਥੇ ਪਰ ਕਹੈ ਚਰਵਾਰੋ ਸਿਆਮ ਧੇਨ ਹੈ। ਦੁਨੀਆ ਕਹਿੰਦੀ ਹੈ ਤਾਂ ਗਾਈਆਂ ਦਾ ਚੁਰਾਹਾ ਹੈ, ਚਾਰਨ ਵਾਲਾ। ਇਹ ਨਹੀਂ ਜਾਣਦੀ ਭਗਵਾਨ ਸਮਰੱਥ ਹਨ।
ਪੁਨ ਮੰਦ ਮਤ ਲੋਕ ਕਛ ਜਾਣਤ ਨ ਭੇਦ ਜਾ ਕੋ, ਏਤੇ ਪਰ ਕਹੈ ਚਰਵਾਰੋ ਸਿਆਮ ਧੇਨ ਹੈ। ਗੋਪੀ ਬਾਚ ਕਾਮ ਜੂ ਸੋ ਸਵਈਆ, ਹੋਏ ਇਕੱਤਰ ਬਧੂ ਬ੍ਰਿਜ ਕੀ, ਸਭ ਬਾਤ ਕਹੈ ਮੁਖ ਤੇ ਇਹ ਸਿਆਮੈ।
ਸਭ ਤੇ ਵਿਸਰਾਮ ਲਾਵੇ।
ਹੋਏ ਇਕੱਤਰ ਬਧੂ ਬ੍ਰਿਜ ਕੀ, ਸਭ ਬਾਤ ਕਹੈ ਮੁਖ ਤੇ ਇਹ ਸਿਆਮੈ। ਆਨਨ ਚੰਦ ਬਨੇ ਮ੍ਰਿਗ ਸੇ ਦ੍ਰਿਗ, ਰਾਤ ਦਿਸਾ ਬਸਤੋ ਸੋ ਹੀਆ ਮੈਂ।
ਦ੍ਰਿਗ ਤੇ ਲਾਵੇ।
ਆਨਨ ਚੰਦ ਬਨੇ ਮ੍ਰਿਗ ਸੇ ਦ੍ਰਿਗ, ਰਾਤ ਦਿਨਾ ਬਸਤੋ ਸੋ ਹੀਆ ਮੈਂ। ਬਾਤ ਨਹੀਂ ਅਰ ਪੈ ਇਹ ਕੀ।
ਔਰ ਜੀ ਐਡੇ ਨੂੰ ਕਨੌੜਾ ਹੈ।
ਬਾਤ ਨਹੀਂ ਔਰ ਪੈ ਇਹ ਕੀ, ਬਿਰਤਾਂਤ ਲਖਿਓ ਹਮ ਜਾਨ ਜੀਆ ਮੈਂ। ਕੈ ਡਰ ਪੈ ਹਰ ਕੇ ਹਰ ਕੋ, ਛਪ ਮੈਨ ਰਹਿਓ ਅਬ ਲੋ ਤਨ ਯਾ ਮੈਂ।
ਕੇਹਰ ਇਕੱਠਾ ਨਹੀਂ, ਕੇ ਹਰ ਕੋ। ਕੈ ਡਰ ਪੈ ਹਰ ਕੇ ਹਰ ਕੋ।
ਛਪ ਮੈਨ ਰਹਿਓ ਅਬ ਲੋ ਤਨ ਯਾ ਮੈਂ।
ਕਾਨ ਬਾਚ ਸਵਈਆ। ਸੰਗ ਹਲੀ ਹਰ ਜੀ ਸਭ ਗਵਾਰ, ਕਹੀ ਸਭ ਤੀਰ ਸੁਨੋ ਇਹ ਭਈਆ। ਰੂਪ ਧਰੋ ਅਵਤਾਰਨ ਕੌਤਮ, ਬਾਤ ਇਹ ਗਤ ਕੀ ਸੁਰਗਈਆ। ਨਾ ਹਮਰੋ ਅਬ ਕੋ ਇਹ ਰੂਪ, ਸਭੈ ਜਗ ਮੈਂ ਕਿਨਹੂ ਲਗ ਪਈਆ। ਕਾਨ ਕਹਿਓ ਹਮ ਖੇਲ ਕਰੈ, ਜੋ ਹੋਏ ਭਲੋ ਮਨ ਕੋ ਪਰਚਈਆ। ਸਵਈਆ। ਤਲ ਭਲੇ ਤੇ ਠੌਰ ਬਿਖੈ, ਸਭ ਹੀ ਜਨ ਕੇ ਮਨ ਕੇ ਸੁਖਦਾਈ। ਸੇਤ ਸਰੋਵਰ ਹੈ ਅਤਿ ਹੀ, ਤਿਨ ਮੈਂ ਸਰਮਾ ਸਸੀ ਦਮਕਾਈ।
ਤਿਨ ਮੈਂ ਸਰਮਾ ਸਸ ਸੀ ਦਮਕਾਈ।
ਸਸ ਸੀ।
ਹਾਂ, ਸਸ ਸਰਮਾ ਅੱਡ, ਸਸ ਅੱਡ, ਸੀ ਅੱਡ, ਦਮਕਾਈ। ਸੇਤ ਸਰੋਵਰ ਹੈ ਅਤ ਹੀ।
ਤਿਨ ਮੈਂ ਸਰਮਾ ਸਸ ਸੀ ਦਮਕਾਈ। ਮਦ ਬਰੀਤਨ ਕੀ ਉਪਮਾ, ਕਬ ਨ ਮੁਖ ਤੇ ਇਮ ਭਾਖ ਸੁਨਾਈ। ਲੋਚਨ ਸੋ ਕਰ ਕੈ ਬਸਦਾ, ਹਰ ਕੇ ਇਹ ਕੌਤਕ ਦੇਖਨ ਆਈ। ਰੂਪ ਬਿਰਾਜਤ ਹੈ ਅਤ ਹੀ, ਜਿਨ ਕੋ ਪਿਖ ਕੈ ਮਨ ਆਨੰਦ ਬਾਢੇ। ਖੇਲਤ ਕਾਨ ਫਿਰੈ ਤੇ ਜਾਏ, ਖੇਲਤ ਕਾਨ ਫਿਰੈ ਤੇ ਜਾਏ, ਬਨੇ ਜਿਹ ਠੌਰ ਬੜੇ ਸਰ ਗਾਢੇ। ਗਵਾਲ ਹਰੀ ਹਰ ਕੇ ਸੰਗ ਰਾਜਤ, ਦੇਖ ਦੁਖੀ ਮਨ ਕੋ ਦੁਖ ਕਾਢੇ। ਕੌਤਕ ਦੇਖ ਧਰਾ ਹਰਖੀ, ਤਿਹ ਤੇ ਤਰ ਰੋਮ ਭਏ ਤਨ ਠਾਂਡੇ। ਕਾਨ ਤਰੈ ਤਰ ਕੇ ਮੁਰਲੀ, ਸੋ ਬਜਾਏ ਉਠਿਓ ਤਨ ਕੋ ਕਰ ਐਂਡਾ। ਮੋਹਿ ਰਹੀ ਜਮਨਾ ਖਗ ਔ, ਹਰ ਭਛ ਸਭੈ ਅਰੁਣਾ ਅਰ ਗੈਂਡਾ।
ਹਰ ਜਛ ਸਭੈ ਅਰਨਾ ਅਰ ਗੈਂਡਾ।
ਹਰ ਜਛ ਸਭੈ ਅਰੁਣਾ ਅਰ ਗੈਂਡਾ। ਪੰਡਤ ਮੋਹਿ ਰਹੇ ਸੁਨ ਕੈ, ਅਰ ਮੋਹਿ ਗਏ ਸੁਨ ਕੇ ਜਨ ਜੈਂਡਾ।